ਡੀਸੀ ਸਾਹਿਬ ਕੋਲੋਂ ਇੱਕ ਚਿੱਠੀ ਲਿਖ ਕੇ ਆਰਟੀਆਈ 'ਚ ਜਾਣਕਾਰੀ ਮੰਗੋ ਕਿ Ropar ਜ਼ਿਲ੍ਹੇ ਦੇ ਧੁੱਸੀ ਬੰਨ ਆਖਰੀ ਵਾਰ ਕਦੋਂ ਰਿਪੇਅਰ ਹੋਏਗੀ, ਤੁਹਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਏਗੀ। ਜਦੋਂ ਅਸੀਂ ਕਈ ਕਈ ਸਾਲ ਧੁੱਸੀ ਬੰਨਾਂ ਵੱਲ ਜਾਣਾ ਹੀ ਨਹੀਂ, ਅਸੀਂ ਉਹਨਾਂ ਦੀ ਰਿਪੇਅਰ ਹੀ ਨਹੀਂ ਕਰਨੀ, ਅਸੀਂ ਡੀਸਿਲਟਿੰਗ ਨਹੀਂ ਕਰਨੀ, ਅਸੀਂ ਡਰੇਨੇਜ ਦੀ ਸਫਾਈ ਨਹੀਂ ਕਰਨੀ, ਤੇ ਫਿਰ ਜਦੋਂ ਪ੍ਰਕਿਰਤੀ ਦਾ ਕੋਪ ਆਣਾ, ਹੜ੍ਹਾਂ ਦੀ ਸਥਿਤੀ ਤੇ ਭਿਆਨਕ ਹੋਣੀ ਹੋਣੀ।
ਹੋਇਆ ਜੰਨ ਵਿੰਨੋ ਕੁੜੀ ਦੇ ਕੰਨ, ਵੀ ਤੁਹਾਨੂੰ ਕੀ ਲੱਗਦਾ ਵੀ ਇਹ ਕਹਾਵਤ ਪ੍ਰਸ਼ਾਸਨ ਤੇ ਸਰਕਾਰ ਦੇ ਉੱਤੇ ਢੁਕਦੀ ਹੈ?
ਇਹਨਾਂ ਨੇ ਤਾਂ ਬੂਹੇ ਆਏ ਵੀ ਕੰਨ ਨਹੀਂ ਵਿੰਨੇ। ਪਤਾ ਸੀ ਵੀ ਜ਼ਿਆਦਾ ਮੀਂਹ ਪੈਣਾ ਹੈ, ਜੇ ਪਿਛਲੇ ਸਾਲਾਂ 'ਚ ਨਹੀਂ ਵੀ ਕੀਤੇ ਸੀ, ਇਸ ਸਾਲ ਹੀ ਤੁਸੀਂ ਬੰਨ ਰਿਪੇਅਰ ਕਰ ਲੈਂਦੇ। ਇਹਨਾਂ ਨੇ ਉਹ ਵੀ ਨਹੀਂ ਕੀਤੇ। ਇਹ ਕਹਿੰਦੇ ਵੀ ਬੂਹੇ ਜੰਜ ਆ ਗਈ, ਕੁੜੀ ਇਦਾਂ ਹੀ ਤੋਰ ਦਿਓ, ਕੰਨ ਵਿੰਨਣ ਦੀ ਲੋੜ ਨਹੀਂ।
Punjab ਦੇ ਲੋਕ ਇਸ ਸਮੇਂ ਹੜ੍ਹਾਂ ਵਰਗੀ ਗੰਭੀਰ ਸਥਿਤੀ ਦੇ ਨਾਲ ਜੂਝ ਰਹੇ ਨੇ ਤੇ ਕੇਂਦਰੀ ਮੰਤਰੀ ਹੋਣ, Punjab ਸਰਕਾਰ ਦੇ ਮੰਤਰੀ ਹੋਣ ਜਾਂ ਪ੍ਰਸ਼ਾਸਨਿਕ ਅਧਿਕਾਰੀ ਹੋਣ, ਲਗਾਤਾਰ ਜ਼ਮੀਨੀ ਪੱਧਰ ਦੇ ਉੱਤੇ ਘੁੰਮ ਰਹੇ ਨੇ, ਦਾਅਵੇ ਕਰ ਰਹੇ ਨੇ ਲੋਕਾਂ ਦੀ ਮਦਦ ਦੇ, ਪਰ ਉਹ ਦਾਅਵੇ ਕਿੱਥੇ ਕੁ ਖੜੇ ਨੇ? ਕੀ ਲੋਕਾਂ ਦੀ ਮਦਦ ਹੋ ਰਹੀ ਹੈ ਜਾਂ ਨਹੀਂ ਹੋ ਰਹੀ? ਖਾਸ ਤੌਰ ਦੇ ਉੱਤੇ ਕੇਂਦਰੀ ਮੰਤਰੀ ਜਦੋਂ Punjab ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੇ ਜ਼ਮੀਨੀ ਪੱਧਰ ਦੇ ਉੱਤੇ ਕਿਸ ਤਰ੍ਹਾਂ ਦੀ ਸਥਿਤੀ ਰਹਿੰਦੀ ਹੈ, ਕਿਸ ਤਰ੍ਹਾਂ ਦੇ ਉਹ ਜਾਇਜ਼ੇ ਲੈਂਦੇ ਨੇ ਤੇ ਉਹਨਾਂ ਜਾਇਜ਼ਿਆਂ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਰਿਪੋਰਟਾਂ ਬਣਨਗੀਆਂ, ਰਿਪੋਰਟਾਂ ਬਣਨ ਤੋਂ ਬਾਅਦ ਕੀ ਲੋਕਾਂ ਨੂੰ ਫਾਇਦਾ ਹੋਵੇਗਾ, ਨਹੀਂ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਮੇਰੇ ਨਾਲ ਇਸ ਸਾਰੇ ਮੁੱਦੇ ਦੇ ਉੱਤੇ ਗੱਲ ਕਰਨ ਲਈ Punjab BJP ਦੇ ਸੀਨੀਅਰ ਲੀਡਰ ਨੇ SubhashSharma ਜੀ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸੁਭਾਸ਼ ਜੀ, ਲਗਾਤਾਰ ਤੁਸੀਂ ਕੇਂਦਰੀ ਮੰਤਰੀਆਂ ਦੇ ਨਾਲ ਘੁੰਮ ਰਹੇ ਹੋ, ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਦੇ ਦੌਰੇ ਕਰ ਰਹੇ ਹੋ, ਸਥਿਤੀ ਦੇਖ ਕੀ ਰਹੇ ਹੋ? ਅਸਲ ਦੇ ਵਿੱਚ ਤੁਹਾਨੂੰ ਜ਼ਮੀਨੀ ਪੱਧਰ ਦੇ ਉੱਤੇ ਦਿਖ ਕੀ ਰਿਹਾ, ਮੰਤਰੀਆਂ ਨੂੰ ਕੀ ਦਿਖ ਰਿਹਾ?
ਇਹੀ ਦਿਖ ਰਿਹਾ ਕਿ ਸਥਿਤੀ ਬੜੀ ਚਿੰਤਾਜਨਕ ਹੈ ਔਰ ਨੁਕਸਾਨ ਬਹੁਤ ਹੋਇਆ, ਫਸਲਾਂ ਦਾ ਵੀ ਨੁਕਸਾਨ ਬਹੁਤ ਹੋਇਆ, ਘਰਾਂ ਦਾ ਵੀ ਨੁਕਸਾਨ ਬਹੁਤ ਹੋਇਆ, ਪਸ਼ੂਆਂ ਦਾ ਵੀ ਨੁਕਸਾਨ ਬਹੁਤ ਹੋਇਆ। ਕੱਲ੍ਹ ਵੀ ਅਸੀਂ Ropar ਜ਼ਿਲ੍ਹੇ 'ਚ ਚਾਰ ਪਿੰਡਾਂ ਜਾ ਕੇ ਆਏ ਹਾਂ ਔਰ ਇਹ ਬਿਲਕੁਲ ਗਰਾਊਂਡ ਲੈਵਲ ਤੇ ਗੱਲ ਹੋ ਰਹੀ ਹੈ, ਕੋਈ ਮੰਤਰੀ ਆ ਕੇ ਪ੍ਰੈਸ ਕਾਨਫਰੰਸ ਕਰਕੇ ਨਹੀਂ ਜਾ ਰਹੇ। ਕੱਲ੍ਹ ਵੀ ਸਾਡੇ ਮੰਤਰੀ ਸਾਹਿਬ ਆਏ ਸੀ ਤੇ ਚਾਰ ਪਿੰਡਾਂ 'ਚ ਜਾ ਕੇ ਉੱਥੋਂ ਦੀਆਂ ਪੰਚਾਇਤਾਂ ਨਾਲ, ਲੋਕਾਂ ਨਾਲ, ਕਿਸਾਨਾਂ ਨਾਲ ਖੇਤਾਂ 'ਚ ਬੈਠ ਕਰਕੇ ਉਹਨਾਂ ਦੀ ਕਿੰਨੀ ਫਸਲ ਖਰਾਬ ਹੋਈ, ਇੱਕ ਇੱਕ ਚੀਜ਼ ਦੀ ਚਰਚਾ ਹੋਈ, ਉਹਨਾਂ ਦੇ ਕੀ ਇਸ਼ੂ ਨੇ, ਜੇ ਕਿਤੋਂ ਬੰਨ ਬਰੀਚ ਹੋਇਆ ਤੇ ਉੱਥੇ ਜਾ ਕਰਕੇ ਆਪ ਮੌਕੇ ਤੇ ਦੇਖਿਆ, ਜੇ ਕਿਤੇ ਲੈਂਡਸਲਾਈਡ ਹੋ ਰਹੀ ਹੈ ਤੇ ਉੱਥੇ ਜਾ ਕੇ ਮੌਕੇ ਤੇ ਦੇਖਿਆ। ਸਾਰੀ ਸਥਿਤੀ ਕੁੱਲ ਮਿਲਾ ਕੇ ਚਾਰ ਪੰਜ ਗੱਲਾਂ ਸਭ ਜਗ੍ਹਾ ਤੋਂ ਕਾਮਨ ਆ ਰਹੀਆਂ। ਇੱਕ ਤਾਂ ਲੋਕਾਂ ਦੀ ਇਹ ਬੜੀ ਸ਼ਿਕਾਇਤ ਹੈ ਕਿ ਜਿਸ ਪ੍ਰਕਾਰ ਦੀ ਤਿਆਰੀ ਹੋਣੀ ਚਾਹੀਦੀ ਸੀ ਉਹ ਸੀਗੀ ਨਹੀਂ, ਖਾਸ ਕਰਕੇ ਬੰਨਾਂ ਦੀ ਰਿਪੇਅਰ ਦਾ ਕੰਮ ਹੀ ਨਹੀਂ ਹੋਇਆ ਕਈ ਕਈ ਸਾਲ ਤੋਂ। ਦੂਜਾ ਇਲੀਗਲ ਮਾਈਨਿੰਗ ਦੀ ਗੱਲ ਸਾਰੇ ਹੀ ਕਰਦੇ ਆ ਕਿ ਵੀ ਇਲੀਗਲ ਮਾਈਨਿੰਗ ਕਰਕੇ ਵੀ ਬਹੁਤ ਨੁਕਸਾਨ ਹੋਇਆ, ਉਹਦੇ ਨਾਲ ਹੜ੍ਹਾਂ ਦੀ ਜਿਹੜੀ ਸਥਿਤੀ ਸੀਗੀ ਹੋਰ ਜ਼ਿਆਦਾ ਭਿਆਨਕ ਹੋ ਗਈ ਹੈ।
ਸਰਕਾਰ ਤਾਂ ਕਹਿੰਦੀ ਇਲੀਗਲ ਮਾਈਨਿੰਗ ਹੋਈ ਓ ਨਹੀਂ, ਅਸੀਂ ਤਾਂ ਲੀਗਲ ਮਾਈਨਿੰਗ ਕਰਾ ਕੇ ਵੀਹ ਹਜ਼ਾਰ ਕਰੋੜ ਰੁਪਏ ਉੱਥੋਂ ਕੱਢਣਾ ਸੀ, ਤੁਸੀਂ ਇਲੀਗਲ ਮਾਈਨਿੰਗ ਦੀਆਂ ਗੱਲਾਂ ਕਰੀ ਜਾਂਦੇ ਹੋ।
ਮੈਂ ਕਹਿੰਦਾ ਜੀ ਤੁਸੀਂ ਮੇਰੇ ਨਾਲ ਚੱਲੋ ਹੁਣੇ ਹੀ, ਆਪਾਂ ਕੋਈ ਤਿਆਰੀ ਤਾਂ ਕਰਾਈ ਨਹੀਂ, ਮੈਂ ਤੁਹਾਨੂੰ ਪਿੰਡਾਂ 'ਤੇ ਲੈ ਜਾਂਦਾ, ਮੈਂ ਸਾਈਡ ਤੇ ਹੋ ਜਾਣਾ, ਤੁਸੀਂ ਪਿੰਡਾਂ ਦੇ ਲੋਕਾਂ ਨੂੰ ਪੁੱਛੋ ਵੀ ਦਿਨ ਰਾਤ ਇਲੀਗਲ ਮਾਈਨਿੰਗ ਚੱਲ ਰਹੀ ਚੌਵੀ ਘੰਟੇ, ਮਤਲਬ ਬਾਕੀ ਕੰਮ ਤੁਹਾਡੀ ਵੀ ਸ਼ਿਫਟ ਹੋਏਗੀ, ਘਰ ਜਾ ਕੇ ਸੌਂਦੇ ਹੋਵੋਗੇ, ਬਿਨਾਂ ਰੁਕੇ, ਬਿਨਾਂ ਰੁਕੇ, ਬਿਨਾਂ ਥਕੇ ਇਲੀਗਲ ਮਾਈਨਿੰਗ ਪਤਾ ਨਹੀਂ ਸ਼ਿਫਟਾਂ ਚਲਾਉਂਦੇ ਆ, ਸਾਰਾ ਦਿਨ ਚੱਲ ਰਹੀਆਂ, ਟਰੱਕਾਂ ਦੇ ਟਰੱਕ, ਟਿੱਪਰਾਂ ਦੇ ਟਿੱਪਰ ਜਾ ਰਹੇ ਨੇ। ਇਹ ਇਲੀਗਲ ਮਾਈਨਿੰਗ ਨੇ ਬਹੁਤ ਵੱਡਾ ਰੋਲ ਪਲੇ ਕੀਤਾ ਹੈ ਹੜ੍ਹਾਂ ਨੂੰ ਭਿਆਨਕ ਰੂਪ ਚ ਲੈ ਕੇ। ਡੀਸੀ ਸਾਹਿਬ ਕੋਲੋਂ ਇੱਕ ਚਿੱਠੀ ਲਿਖ ਕੇ ਆਰਟੀਆਈ 'ਚ ਜਾਣਕਾਰੀ ਮੰਗੋ ਕਿ Ropar ਜ਼ਿਲ੍ਹੇ ਦੇ ਤੁੱਸੀ ਬੰਨ ਆਖਰੀ ਵਾਰ ਕਦੋਂ ਰਿਪੇਅਰ ਹੋਏਗੀ, ਤੁਹਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਏਗੀ। ਜਦੋਂ ਅਸੀਂ ਕਈ ਕਈ ਸਾਲ ਤੁੱਸੀ ਬੰਨਾਂ ਵੱਲ ਜਾਣਾ ਹੀ ਨਹੀਂ, ਅਸੀਂ ਉਹਨਾਂ ਦੀ ਰਿਪੇਅਰ ਹੀ ਨਹੀਂ ਕਰਨੀ, ਅਸੀਂ ਡੀਸਿਲਟਿੰਗ ਨਹੀਂ ਕਰਨੀ, ਅਸੀਂ ਡਰੇਨੇਜ ਦੀ ਸਫਾਈ ਨਹੀਂ ਕਰਨੀ, ਤੇ ਫਿਰ ਜਦੋਂ ਪ੍ਰਕਿਰਤੀ ਦਾ ਕੋਪ ਆਣਾ, ਹੜ੍ਹਾਂ ਦੀ ਸਥਿਤੀ ਤੇ ਭਿਆਨਕ ਹੋਣੀ ਹੋਣੀ ਹੈ।
ਕਹਾਵਤ ਹੈ ਨਾ, ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਵੀ ਤੁਹਾਨੂੰ ਕੀ ਲੱਗਦਾ ਵੀ ਇਹ ਕਹਾਵਤ ਪ੍ਰਸ਼ਾਸਨ ਤੇ ਸਰਕਾਰ ਦੇ ਉੱਤੇ ਢੁਕਦੀ ਹੈ?
ਇਹਨਾਂ ਨੇ ਤਾਂ ਬੂਹੇ ਆਏ ਵੀ ਕੰਨ ਨਹੀਂ ਵਿੰਨੇ। ਪਤਾ ਸੀ ਵੀ ਜ਼ਿਆਦਾ ਮੀਂਹ ਪੈਣਾ ਹੈ, ਜੇ ਪਿਛਲੇ ਸਾਲਾਂ 'ਚ ਨਹੀਂ ਵੀ ਕੀਤੇ ਸੀ, ਇਸ ਸਾਲ ਹੀ ਤੁਸੀਂ ਬੰਨ ਰਿਪੇਅਰ ਕਰ ਲੈਂਦੇ। ਇਹਨਾਂ ਨੇ ਉਹ ਵੀ ਨਹੀਂ ਕੀਤੇ। ਇਹ ਕਹਿੰਦੇ ਵੀ ਬੂਹੇ ਜੰਜ ਆ ਗਈ, ਕੁੜੀ ਇਦਾਂ ਹੀ ਤੋਰ ਦਿਓ, ਕੰਨ ਵਿੰਨਣ ਦੀ ਲੋੜ ਨਹੀਂ।
ਅੱਛਾ, ਹੁਣ ਤੁਸੀਂ ਲਗਾਤਾਰ ਦੌਰੇ ਕਰ ਰਹੇ ਹੋ, ਮੰਤਰੀ ਦੌਰੇ ਕਰ ਰਹੇ ਨੇ ਤੁਹਾਡੇ ਕੇਂਦਰ ਦੇ, ਕੀ ਉਮੀਦ ਰੱਖੀਏ ਕੇਂਦਰ ਦੇ ਇਹਨਾਂ ਮੰਤਰੀਆਂ ਤੋਂ? ਪ੍ਰਧਾਨ ਮੰਤਰੀ ਸਾਹਿਬ ਸੋਲਾਂ ਸੌ ਕਰੋੜ ਦਾ ਅਨਾਉਂਸਮੈਂਟ ਕਰਕੇ ਚਲੇ ਗਏ, ਸਰਕਾਰ ਵੀ ਕਹਿੰਦੀ ਹੈ, Punjab ਦੇ ਲੋਕ ਵੀ ਕਹਿੰਦੇ ਵੀ ਸੋਲਾਂ ਸੌ ਕਰੋੜ ਨਾਲ ਤਾਂ ਜਿਹੜਾ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤਾ ਫਸ ਗਿਆ, ਚਿਕੜੀ ਫਸ ਗਈ, ਉਹ ਜ਼ਮੀਨਾਂ ਹੀ ਨਹੀਂ ਆਬਾਦ ਹੋਣੀਆਂ ਸੋਲਾਂ ਸੌ ਕਰੋੜ ਦੇ ਨਾਲ, ਤਾਂ ਬਾਕੀ ਕੀ ਹੋਊਗਾ? ਪਰ ਕੀ ਉਮੀਦ ਅਸੀਂ ਕੇਂਦਰ ਤੇ ਰੱਖੀਏ?
ਦੇਖੋ, ਇਹ ਇਹ Punjab ਦੀ ਕਿੱਡੀ ਵੱਡੀ ਨਲਾਇਕੀ ਹੈ। ਪ੍ਰਧਾਨ ਮੰਤਰੀ ਜੀ ਆਏ, ਚੀਫ ਸੈਕਟਰੀ ਨੇ ਪ੍ਰੈਜੈਂਟੇਸ਼ਨ ਦਿੱਤੀ ਮੀਟਿੰਗ 'ਚ। ਪ੍ਰਧਾਨ ਮੰਤਰੀ ਨੇ ਪੁੱਛਿਆ ਕਿੰਨਾ ਨੁਕਸਾਨ ਹੋਇਆ, ਤੇ ਚੀਫ ਸੈਕਟਰੀ ਨੇ ਕੀ ਰਿਪੋਰਟ ਦਿੱਤੀ ਕਿ ਤੇਰਾਂ ਹਜ਼ਾਰ ਕੁਝ ਕਰੋੜ ਰੁਪਏ ਦਾ ਨੁਕਸਾਨ ਹੋਇਆ। ਚੀਫ ਸੈਕਟਰੀ ਨੇ ਰਿਪੋਰਟ ਦਿੱਤੀ ਪ੍ਰਾਈਮ ਮਿਨਿਸਟਰ ਨੂੰ ਮੀਟਿੰਗ 'ਚ, ਤੇਰਾਂ ਹਜ਼ਾਰ ਕਰੋੜ ਕੁਝ ਦਾ ਨੁਕਸਾਨ ਹੋਇਆ। ਹੁਣ ਬਾਰਾਂ ਹਜ਼ਾਰ ਕਰੋੜ ਤਾਂ ਆਲਰੇਡੀ ਪਿਆ ਡਿਜ਼ਾਸਟਰ ਫੰਡ ਦਾ Punjab ਕੋਲੇ, ਜਿਹੜਾ ਕੇਂਦਰ ਨੇ ਐਡਵਾਂਸ ਦੇ ਕੇ ਰੱਖਿਆ ਕਿ ਭਾਈ ਕੋਈ ਇਦਾਂ ਦਾ ਹੜ੍ਹ ਆ ਜਾਏ, ਕੋਈ ਭੂਚਾਲ ਆ ਜਾਏ, ਕੋਈ ਵੀ ਨੈਚੁਰਲ ਡਿਜ਼ਾਸਟਰ ਹੋਏ, ਤੁਸੀਂ ਤੁਰੰਤ ਰਾਹਤ ਕਾਰਜ ਸ਼ੁਰੂ ਕਰ ਦਿਓ।
ਇਹ ਤਾਂ ਤੁਸੀਂ ਕਹਿੰਦੇ ਹੋ ਨਾ ਬਾਰਾਂ ਹਜ਼ਾਰ, ਹਾਂ ਜੀ,
ਮੈਂ ਪੂਰਾ ਕਰ ਪੂਰਾ ਕਰਨ ਲੱਗਾ ਮੈਂ। ਸੋਲਾਂ ਸੌ ਕਰੋੜ ਦੀ ਉਹਨਾਂ ਕਿਹਾ ਫੌਰੀ ਮਦਦ ਮੈਂ ਫਿਰ ਦੇ ਕੇ ਜਾ ਰਿਹਾ। ਇਸ ਤੋਂ ਇਲਾਵਾ ਉਹ ਕਹਿ ਕੇ ਗਏ ਨੇ, ਔਰ ਸਾਡੇ ਸਾਰੇ ਕੇਂਦਰੀ ਮੰਤਰੀ ਵੀ ਗੱਲ ਕਹਿ ਰਹੇ ਨੇ ਕਿ ਜੋ ਜੋ ਤੁਸੀਂ ਰਿਪੋਰਟ ਬਣਾ ਕੇ ਭੇਜਦੇ ਰਹੋਗੇ, ਜਿੰਨਾ ਪੈਸਾ ਚਾਹੀਦਾ ਸਾਰਾ ਪੈਸਾ ਕੇਂਦਰ ਦੇਣ ਨੂੰ ਤਿਆਰ ਹੈ, ਦੇਗਾ ਵੀ, ਜੋ ਮਦਦ ਚਾਹੀਦੀ ਮਿਲੇਗੀ। ਲੇਕਿਨ ਕਿੰਨਾ ਨੁਕਸਾਨ ਹੋਇਆ ਇਹਦੀ ਅਸੈਸਮੈਂਟ ਤੇ Punjab ਨੇ ਦੇਣੀ ਸੀ ਨਾ। ਤੁਸੀਂ ਮੰਗ ਵੀਹ ਹਜ਼ਾਰ ਕਰੋੜ ਰਹੇ ਹੋ ਤੇ ਕਹਿ ਰਹੇ ਹੋ ਨੁਕਸਾਨ ਤੇਰਾਂ ਹਜ਼ਾਰ ਕਰੋੜ ਦਾ ਹੋਇਆ। ਕਿੱਡੀ ਕੁ ਤੁਹਾਡੀ ਸਿਆਣਪ ਸੀਗੀ। ਇਸ ਕਰਕੇ ਇਹ ਸਰਕਾਰ ਦੀ ਮੈਨੂੰ ਤਾਂ ਨੀਅਤ ਹੀ ਸਮਝ ਨਹੀਂ ਆਉਂਦੀ ਵੀ ਚਾਹੁੰਦੇ ਕੀ ਆ Punjab ਲਈ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਜੀ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਫਾਈਨਾਂਸ ਮੰਤਰੀ ਕਹਿੰਦਾ ਸਾਡੇ ਕੋਲ ਤਾਂ ਬਾਰਾਂ ਹਜ਼ਾਰ ਕਰੋੜ ਹੈ ਨਹੀਂ, ਤੇ ਮੁੰਡਿਆ ਸਾਹਿਬ ਕਹਿੰਦੇ ਨੇ ਸਾਡੇ ਕੋਲ ਪੈਸੇ ਤਾਂ ਹੈਗੇ ਆ ਜੀ, ਪਰ ਅਸੀਂ ਖਰਚ ਨਹੀਂ ਕਰ ਸਕਦੇ। ਕੱਲ ਕੈਗ ਦੀ ਇੱਕ ਰਿਪੋਰਟ ਅਸੀਂ ਪਬਲਿਸ਼ ਕੀਤੀ ਹੈ। ਕੈਗ ਤਾਂ BJP ਦਾ ਨਹੀਂ ਹੈ, ਆਡੀਟਰ ਜਨਰਲ ਦੀ ਰਿਪੋਰਟ ਆ, ਸਾਰੀਆਂ ਸਟੇਟਾਂ ਦੀ ਰਿਪੋਰਟ ਬਣਦੀ।
ਹੂੰ ਬਿਲਕੁਲ ਬਿਲਕੁਲ।
ਕੈਗ ਦੀ ਰਿਪੋਰਟ ਕਹਿ ਰਹੀ ਹੈ ਕਿ Punjab ਸਰਕਾਰ ਕੋਲ ਪੈਸਾ ਪਿਆ। ਪੈਸਾ ਕਿੱਥੇ ਹੈ ਭਾਈ? ਕਿਹੜੇ ਕਿਹੜੇ ਮੰਜੇ ਥੱਲੇ ਲੁਕਾ ਕੇ ਰੱਖਿਆ? ਉਹ ਪੈਸਾ ਕਿੱਥੇ ਖਰਚ ਕਰਤਾ ਹੈ?
ਨਹੀਂ, ਹੁਣ ਜਾਂਚ ਕਰਵਾਊਗੀ ਕੇਂਦਰ ਉਸ ਪੈਸੇ ਦੀ ਵੀ ਕਿੱਥੇ ਹੈ, ਕਿੱਥੇ ਖਰਚ ਹੋਇਆ, ਕਿੱਥੇ ਨਹੀਂ ਖਰਚ ਹੋਇਆ?
ਜੇ Punjab ਸਰਕਾਰ ਕਹੂਗੀ ਕਿ ਭਾਈ ਨਹੀਂ ਹੈਗਾ ਤਾਂ ਫਿਰ ਜਾਂਚ ਤੇ ਕਰਾਉਣੀ ਪੈਣੀ ਨਾ। ਕੇਂਦਰ ਨੇ ਪੈਸਾ ਦਿੱਤਾ ਹੋਇਆ, ਪਿਛਲੇ ਕਈ ਸਾਲਾਂ ਤੋਂ ਆ ਰਿਹਾ ਪੈਸਾ ਇਕੱਠਾ ਹੋ ਰਿਹਾ, ਜਾ ਕਿੱਥੇ ਰਿਹਾ?
ਵਿੱਤ ਮੰਤਰੀ ਨੇ ਕਿਹਾ ਹੀ ਹੈ ਵੀ ਹੈ ਨਹੀਂ ਸਾਡੇ ਕੋਲ ਪੈਸਾ। ਫਿਰ ਉਸ ਤੋਂ ਬਾਅਦ ਇੱਕ ਅੰਕੜਾ ਵੀ ਪੇਸ਼ ਕਰ ਦਿੱਤਾ ਵੀ ਫਲਾਣੇ ਫਲਾਣੇ ਸਾਲ 'ਚ ਫਲਾਣੇ ਫਲਾਣੇ ਇੰਨੇ ਇੰਨੇ ਕਰੋੜ ਰੁਪਈਆ ਆਇਆ, ਇੰਨੇ ਇੰਨੇ ਕਰੋੜ ਰੁਪਏ ਖਰਚ ਹੋ ਗਿਆ।
ਨਹੀਂ ਨਹੀਂ, ਵਿੱਤ ਮੰਤਰੀ ਸਾਹਿਬ ਨੂੰ ਕਹੋ ਕਿ ਕੈਗ ਦੀ ਰਿਪੋਰਟ ਤੇ ਇਹ ਕਹਿ ਰਹੀ ਹੈ, ਔਰ ਕੈਗ ਦੀ ਰਿਪੋਰਟ ਦੀ ਕਾਪੀ ਤਾਂ ਸਟੇਟ ਗਵਰਨਮੈਂਟ ਨੂੰ ਵੀ ਆਉਂਦੀ, ਸਟੇਟ ਹੀ ਕਰਾਂਦਾ ਨਾ ਆਡੀਟਰ।
ਬਿਲਕੁਲ।
ਹਰ ਸਾਲ ਸਟੇਟ ਦਾ ਆਡਿਟ ਹੁੰਦਾ ਹੈ, ਕੈਗ ਆਡਿਟ ਕਰਦੀ ਹੈ, ਉਹਦੀ ਰਿਪੋਰਟ ਸਟੇਟ ਨੂੰ ਆਉਂਦੀ ਹੈ। ਤੇ ਜੇ ਇਹਨਾਂ ਕੋਲ ਪੈਸੇ ਨਹੀਂ ਸੀ ਤੇ ਇਹਨਾਂ ਨੇ ਕੈਗ ਦੀ ਰਿਪੋਰਟ ਨੂੰ ਆਬਜੈਕਟ ਕਿਉਂ ਨਹੀਂ ਕੀਤਾ? ਔਰ ਕੈਗ ਦੀ ਰਿਪੋਰਟ ਨੂੰ ਥੋੜਾ ਆਬਜੈਕਸ਼ਨ ਕਰ ਸਕਦੇ ਆ। ਇਸ ਕਰਕੇ ਪੈਸਾ ਹੈਗਾ, ਪੈਸਾ ਆਇਆ ਕੇਂਦਰ ਸਰਕਾਰ ਦੇ ਖਾਤੇ ਚੋਂ, ਹਰ ਸਾਲ Punjab ਨੂੰ ਪੈਸਾ ਆਉਂਦਾ, ਉਹ ਪੈਸਾ ਜਾ ਕਿੱਥੇ ਰਿਹਾ? ਸਵਾਲ ਤਾਂ ਜੇ ਹੈ ਕਿ ਉਹ ਬਾਰਾਂ ਹਜ਼ਾਰ ਕਰੋੜ ਰੁਪਇਆ ਕਿਹੜੇ ਖੂਹ 'ਚ ਪਾਤਾ ਇਹਨਾਂ ਨੇ?
ਉਹ ਤਾਂ ਕਹਿੰਦੇ
ਇਸ਼ਤਿਹਾਰ ਦੇ ਤੇ ਹੈਲੀਕਾਪਟਰ ਚਲਾ ਲਏ, ਕੇਜਰੀਵਾਲ ਦੀ ਪੁਸ਼ਤ ਪਨਾਹੀ ਕਰਤੀ, ਕਿੱਥੇ ਖਰਚਿਆ ਉਹ ਪੈਸਾ? Punjab ਦੇ ਲੋਕ ਜਾਣਨਾ ਚਾਹੁੰਦੇ ਆ।
ਉਹ ਤਾਂ ਅੱਸੀ ਹਜ਼ਾਰ ਕਰੋੜ ਰੁਪਏ ਮੰਗੀ ਜਾ ਰਹੇ ਵੀ ਸਾਡਾ ਤਾਂ ਜੀਐਸਟੀ ਦਾ ਜਿਹੜਾ ਪੈਂਡਿੰਗ ਹੈ।
ਯਾਰ ਗੱਲੀ ਬਾਤੀ ਗੱਲੀ ਬਾਤੀ ਜੋ ਮਰਜ਼ੀ ਮੰਗੀ ਜਾਓ, ਆਂਕੜੇ ਦੇਣ, ਚਿੱਠੀ ਲਿਖਣ, ਕਿਹੜਾ ਬਾਕੀ ਹੈ? ਸਾਰਾ ਸਾਰੀਆਂ ਸਟੇਟਾਂ ਦਾ ਜੀਐਸਟੀ ਜਾ ਰਿਹਾ, Punjab ਨੂੰ ਵੀ ਜੀਐਸਟੀ ਆ ਰਿਹਾ। ਇਸ ਕਰਕੇ ਗੱਲ ਇਹ ਹੈ ਕਿ ਆਪ ਕਹੇ ਜਈ ਨਾ ਤੇ ਗੱਲ ਕਰਨੋਂ ਰਹੀ ਨਾ, ਨਾਚ ਨਾ ਜਾਣੇ ਆਂਗਣ ਟੇਢਾ। Punjab ਵਾਲਿਆਂ ਦੀ ਹਾਲਤ ਇਹ ਹੈ ਸਰਕਾਰ ਦੀ, ਇਹ ਆਪੇ ਹੀ ਕਲੀਅਰ ਨਹੀਂ ਹੈਗੇ। ਇਹਨਾਂ ਨੂੰ ਘਰ 'ਚ ਅਸਲ 'ਚ ਪ੍ਰੋਬਲਮ ਕੀ ਹੈ ਕਿ ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਮਿਨਿਸਟਰੀਆਂ ਕਿਵੇਂ ਚੱਲਦੀਆਂ, ਸਰਕਾਰ ਕਿਵੇਂ ਚੱਲਦੀਆਂ। ਮੁੱਖ ਮੰਤਰੀ ਤਮਿਲਨਾਡੂ ਜਾ ਕੇ ਉੱਥੇ ਡੋਸੇ ਖਾ ਰਿਹਾ ਸੀ, Punjab 'ਚ ਹੜ੍ਹ ਆਏ ਹੋਏ ਸੀ। ਮੈਨੂੰ ਦੱਸੋ, ਸਟਾਲਿਨ ਨੇ ਇੱਕ ਵੀ ਰੁਪਈਆ ਦਿੱਤਾ? ਬੀਜੇ ਸਵਾਲ ਪੁੱਛਣਾ ਬਣਦਾ ਕਿ ਨਹੀਂ ਬਣਦਾ ਕਿ BJP ਦੀਆਂ ਸਰਕਾਰਾਂ ਮਦਦ ਕਰ ਰਹੀਆਂ? ਹਰਿਆਣਾ ਨੇ ਕੀਤੀ, ਗੋਆ ਨੇ ਕੀਤੀ, ਗੁਜਰਾਤ ਨੇ ਕੀਤੀ, ਯੂਪੀ ਨੇ ਕੀਤੀ, ਔਰ ਪੈਸੇ ਨਾਲ ਮਦਦ ਨਹੀਂ ਕਰ ਰਹੀਆਂ, ਸਮੱਗਰੀ ਆ ਰਹੀ ਹੈ। ਹਰਿਆਣੇ ਤੋਂ ਦੋ ਸੌ ਤੋਂ ਵੱਧ ਟਰੱਕ ਆ ਗਿਆ, ਕੱਲ ਗੁਜਰਾਤ ਤੋਂ ਟ੍ਰੇਨ ਆਈ ਹੈ ਪੂਰੀ ਬਾਈ ਬੋਗੀਆਂ ਦੀ ਟ੍ਰੇਨ ਰਾਹ ਸਮੱਗਰੀ ਲੈ ਕੇ। ਜਿਨ੍ਹਾਂ ਨਾਲ Bhagwantmann ਤੇ ਕੇਜਰੀਵਾਲ ਹੱਥ ਚੱਕ ਚੱਕ ਕੇ ਫੋਟੋਆਂ ਖਿਚਾਉਂਦੇ ਆ, ਉਹਨਾਂ ਸਰਕਾਰਾਂ ਤੋਂ ਇੱਕ ਰੁਪਈਆ ਵੀ ਆਇਆ ਹੋਵੇ, ਇੱਕ ਰਾਸ਼ਨ ਦੀ ਥੈਲੀ ਵੀ ਆਈ ਹੋਵੇ, ਦੱਸ ਦਿਓ। ਅੱਜ Punjab ਦੇ ਲੋਕ ਜਾਣਨਾ ਚਾਹੁੰਦੇ ਆ ਨਾ ਕਿ ਸਟਾਲਿਨ ਨੇ ਕੀ ਭੇਜਿਆ ਭਾਈ, ਤੂੰ ਨਾਸ਼ਤਾ ਕਰਨ ਗਿਆ ਸੀ, ਹੜ੍ਹ ਆਇਆ ਸੀ, ਚੱਕ ਹੀ ਲੈ ਆਉਂਦਾ ਉੱਥੋਂ ਇੱਕ। ਸੋ ਇਸ ਕਰਕੇ ਆਪ ਇਹ ਕੁਝ ਨਹੀਂ ਕਰਨਾ ਚਾਹੁੰਦੇ। ਆਪ ਤੇ ਸਾਰੀ ਪਾਰਟੀ ਲੱਗੀ ਆ ਵੀ ਮੁੱਖ ਮੰਤਰੀ ਕਿੱਦਾਂ ਬਦਲਣਾ, ਸਾਜ਼ਿਸ਼ਾਂ ਤੇ ਉਹ ਚੱਲ ਰਹੀਆਂ ਨੇ, ਕਨਸੋਈਆਂ ਤੇ ਇਹ ਨੇ ਵੀ ਮੁੱਖ ਮੰਤਰੀ ਬਦਲਣ ਦੀ ਗੱਲਾਂ ਚੱਲ ਰਹੀਆਂ, ਕਦੀ ਅੰਮ੍ਰਿਤਸਰ ਵਾਲੇ ਨੂੰ ਭਾਗ ਲੱਗ ਜਾਏਗਾ, ਕਦੀ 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 ਕਿਸੇ ਦਾ ਨਾਮ ਆ ਜਾਂਦਾ। Punjab ਹੜ੍ਹਾਂ 'ਚ ਰੁੜਿਆ ਹੋਇਆ ਤੇ ਇਹ ਮਦਦ ਕਰਨ ਦੀ ਬਜਾਏ ਮੁੱਖ ਮੰਤਰੀ ਬਦਲਣ 'ਚ ਲੱਗੇ ਹੋਏ ਨੇ। ਸੋ ਇਹ ਸਾਰੀਆਂ ਗੱਲਾਂ ਇਹਨਾਂ ਦੇ ਸਵਾਲ ਉਠਾਉਂਦੀਆਂ। ਕੇਂਦਰ ਸਰਕਾਰ ਪੂਰੀ ਤਰ੍ਹਾਂ ਗੰਭੀਰ ਹੈ। ਹੁਣ ਦੇਖੋ, ਆਪ ਇੱਕ ਇੱਕ ਮੰਤਰੀ ਇੱਕ ਇੱਕ ਜ਼ਿਲ੍ਹੇ 'ਚ ਆ ਰਿਹਾ, ਗਰਾਊਂਡ ਤੇ ਜਾ ਰਿਹਾ, ਮਿਲ ਰਿਹਾ। ਮੈਂ ਕਹਿਣਾ ਨਹੀਂ ਚਾਹੁੰਦਾ, ਕੱਲ ਮੈਂ ਇੱਕ ਪਿੰਡ 'ਚ ਮੰਤਰੀ ਜੀ ਨੂੰ ਲੈ ਕੇ ਗਿਆ, ਅਸੀਂ ਟਰੈਕਟਰ ਅੱਧਾ ਡੁੱਬ ਕੇ ਉੱਥੇ ਗਏ, ਫਿਰ ਬੋਟ 'ਚ ਬਹਿ ਕੇ ਉਸ ਪਿੰਡ 'ਚ ਪਹੁੰਚਿਆ, ਤੀਹ ਘਰ ਸੀ ਸਿਰਫ। ਕਿਆ ਲੋਕਲ ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਉਸ ਪਿੰਡ 'ਚ ਗਿਆ? ਅਸੀਂ ਪੁੱਛਿਆ ਪਿੰਡ ਵਾਲਿਆਂ ਨੂੰ, ਕੋਈ ਆਇਆ? ਕਹਿੰਦੇ ਜੀ ਕੋਈ ਨਹੀਂ ਆਇਆ। ਕੋਈ ਐਮਐਲਏ ਆਇਆ? ਕੋਈ ਨਹੀਂ ਆਇਆ। ਐਮਪੀ ਆਇਆ? ਕੋਈ ਨਹੀਂ ਆਇਆ। ਕੇਂਦਰੀ ਮੰਤਰੀ ਪਹੁੰਚ ਗਿਆ, ਅਸੀਂ ਸਾਰੇ ਉਸ ਤੋਂ ਪਹਿਲਾਂ ਜਾ ਕੇ ਆਏ, ਮੈਂ ਵੀ ਤਿੰਨ ਦਿਨ ਪਹਿਲਾਂ ਵੀ ਜਾ ਕੇ ਆਇਆ, ਲੇਕਿਨ ਕੋਈ ਨਹੀਂ ਜਾ ਰਿਹਾ।
ਕੀ ਬਿਊਰੋਕ੍ਰੇਸੀ ਵੀ ਗੰਭੀਰ ਨਹੀਂ ਹੈਗੀ?
ਤਾਂ ਜਿਹੜੇ ਕੰਮ
ਬਿਊਰੋਕ੍ਰੇਸੀ ਕੀ ਕਰ ਰਹੀ ਹੈ ਫਿਰ?
ਮੈਂ ਮੈਂ ਤਾਂ ਹੈਰਾਨ ਹਾਂ। ਦੇਖੋ, ਇਹ ਸਾਰੀਆਂ ਚੀਜ਼ਾਂ ਪੋਲੀਟੀਕਲ will ਨਾਲ ਚੱਲਦੀਆਂ। ਜਦੋਂ ਪੋਲੀਟੀਕਲ will ਨਹੀਂ ਹੋਏਗੀ ਤਾਂ ਬਿਊਰੋਕ੍ਰੇਸੀ ਵੀ ਇੱਦਾਂ ਬਿਹੇਵ ਕਰੇਗੀ। ਕੱਲ ਅਸੀਂ ਗਏ ਪਿੰਡਾਂ 'ਚ, ਉਹਨਾਂ ਨੇ ਕਿਹਾ ਜੀ ਦੱਸੋ ਹਰ ਸਾਲ ਪਾਣੀ ਆ ਜਾਂਦਾ ਸਾਡੇ, ਹੜ੍ਹ ਤਾਂ Punjab 'ਚ ਅੱਜ ਆਏ, ਸਾਡੇ ਪਿੰਡਾਂ 'ਚ ਤਾਂ ਹਰ ਸਾਲ ਪਾਣੀ ਆਉਂਦਾ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਬ੍ਰਿਜ ਬਣਿਆ ਹੈ, ਪੁਲ ਕਿਹਨੇ ਬਣਾਇਆ ਹੈ? ਬਾਬਾ ਲਾਭ ਸਿੰਘ ਹਰਾਂ ਨੇ ਬਣਾਇਆ ਹੈ, ਕਿਸੇ ਸਰਕਾਰ ਨੇ ਨਹੀਂ ਬਣਾਇਆ, ਕਾਰ ਸੇਵਾ ਨਾਲ ਬਣਿਆ। ਉਹ ਕਹਿੰਦੇ ਅਸੀਂ ਤਾਂ ਕਹਿੰਦੇ ਵੀ ਆਹ ਦੋ ਸੌ ਮੀਟਰ ਸਿਰਫ ਇਹ ਪੁਲ ਐਕਸਟੈਂਡ ਕਰ ਦਿਓ ਤੇ ਸਾਡਾ ਹਰ ਸਾਲ ਦਾ ਪੰਗਾ ਖਤਮ ਹੋ ਜਾਊਗਾ। ਉਹ ਦੋ ਸੌ ਮੀਟਰ ਦਾ ਪੁਲ ਕੋਈ ਐਕਸਟੈਂਡ ਕਰਨ ਨੂੰ ਤਿਆਰ ਨਹੀਂ ਹੈ। ਤੇ ਫਿਰ ਐਮਐਲਏ ਮੰਤਰੀ ਕਰ ਕੀ ਰਹੇ ਨੇ, ਸਰਕਾਰਾਂ ਕਰ ਕੀ ਰਹੀਆਂ ਨੇ?
ਅਸੀਂ ਬੜੀ ਦੇਰ ਤੋਂ ਲੀਡਰਾਂ ਦੇ ਮੂੰਹੋਂ ਸੁਣਦੇ ਆ ਵੀ ਸਤਲੁਜ ਨੂੰ ਚੈਨਲਾਈਜ਼ ਕਰ ਦਿਆਂਗੇ, ਹੜ੍ਹਾਂ ਦਾ ਕੰਮੇ ਮੁੱਕ ਜੂਗਾ, ਹੜ੍ਹ ਆਉਣਗੇ ਹੀ ਨਹੀਂ। ਮਤਲਬ ਕਿ ਇਸ ਤਰ੍ਹਾਂ ਦੀਆਂ ਸਕੀਮਾਂ, ਪ੍ਰਪੋਜ਼ਲਾਂ ਬਣੀਆਂ, ਕਹਿੰਦੇ ਪ੍ਰਪੋਜ਼ਲਾਂ ਸੈਂਟਰ ਕੋਲ ਵੀ ਗਈਆਂ, ਪਤਾ ਨਹੀਂ ਉਹ ਪ੍ਰਪੋਜ਼ਲਾਂ ਕਈ ਸਾਲਾਂ ਤੋਂ ਕਿੱਥੇ ਖੜੀਆਂ। ਸਤਲੁਜ ਤਾਂ ਉਸੇ ਹਾਲਾਤ ਹੈ, ਚੈਨਲਾਈਜ਼ ਤਾਂ ਹੋਣਾ ਦੂਰ ਦੀ ਗੱਲ ਹੈ, ਲੋਕ ਤਾਂ ਲਗਾਤਾਰ ਹਰ ਸਾਲ ਹੜ੍ਹਾਂ ਦੀ ਮਾਰ ਸਹਿੰਦੇ ਨੇ।
ਹਿਮਾਚਲ ਚੈਨਲਾਈਜੇਸ਼ਨ ਹੋ ਗਈ ਨਾ, ਉਸੇ ਸਤਲੁਜ ਦੀ ਹਿਮਾਚਲ ਚੈਨਲਾਈਜੇਸ਼ਨ ਹੋਈ ਹੋਈ ਹੈ, Punjab 'ਚ ਕਿਉਂ ਨਹੀਂ ਹੋਈ? ਕਿਹੜੀ ਪ੍ਰਪੋਜ਼ਲ ਬਣੀ? ਪ੍ਰਪੋਜ਼ਲ ਦੀ ਕਾਪੀ ਲੈ ਲਓ। ਮੰਨ ਲਓ ਕੋਈ ਤੁਹਾਨੂੰ ਕਹਿੰਦਾ ਹੈ ਤੇ ਕਾਪੀ ਲੈ ਕੇ ਤੁਸੀਂ ਮੈਨੂੰ ਦੇ ਦਿਓ। ਮੈਂ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਉਸ ਪ੍ਰਪੋਜ਼ਲ ਨੂੰ ਜਿਹੜੀ ਡੀਸੀ ਨੇ ਭੇਜੀ ਹੋਏਗੀ, ਦੇਖੋ ਫੈਡਰਲ ਸਿਸਟਮ ਹੈ, ਅਲਟੀਮੇਟਲੀ ਪ੍ਰਪੋਜ਼ਲ ਤਾਂ ਸਟੇਟ ਗਵਰਨਮੈਂਟ ਤੋਂ ਹੀ ਜਾਣੀ ਹੈ, ਮੈਂ ਉਹਨੂੰ ਫਾਲੋ ਅਪ ਕਰ ਲੂੰਗਾ ਜਾ ਕੇ ਕੇਂਦਰੀ ਮੰਤਰੀ ਕੋਲ ਕਿ ਭਾਈ ਸਾਹਿਬ, ਪ੍ਰਪੋਜ਼ਲ ਆਈ ਆ, ਇੰਨਾ ਪੈਸਾ ਚਾਹੀਦਾ, ਸਾਡੇ ਹਰ ਸਾਲ ਸਾਡੇ ਪਿੰਡਾਂ ਨੂੰ ਦਿੱਕਤ ਹੁੰਦੀ ਹੈ, ਚੈਨਲਾਈਜੇਸ਼ਨ ਕਰੋ। ਲੇਕਿਨ ਕੋਈ ਪ੍ਰਪੋਜ਼ਲ ਤਾਂ ਭੇਜੇ। ਇਸ ਕਰਕੇ ਦੇਖੋ, ਕੰਮ ਤਾਂ ਸਿਰਫ ਆਰੋਪ।
ਨਹੀਂ, ਤੁਸੀਂ ਤੁਸੀਂ ਪ੍ਰਪੋਜ਼ਲਾਂ, ਤੁਸੀਂ ਹੁਣ ਤੁਹਾਡੇ ਮੰਤਰੀ ਆਏ ਆ, ਤੁਸੀਂ ਪ੍ਰਪੋਜ਼ਲਾਂ ਤਿਆਰ ਕਰੋਗੇ?
ਮੈਂ ਮੈਂ ਮੈਂ
ਤੁਸੀਂ ਇਹਦੇ ਤੇ ਕੁਝ ਕਰੋਗੇ?
ਦੇਖੋ, ਮੇਰੇ ਮੇਰੇ ਅਖਤਿਆਰ ਹੋਏ ਮੈਂ ਜ਼ਰੂਰ ਪ੍ਰਪੋਜ਼ਲ ਤਿਆਰ ਕਰਾਂ, ਲੇਕਿਨ ਪ੍ਰਪੋਜ਼ਲ ਤਾਂ ਤਿਆਰ ਕਰਨੀ ਹੈ ਡਿਪਟੀ ਕਮਿਸ਼ਨਰ ਨੇ, ਸਟੇਟ ਗਵਰਨਮੈਂਟ ਨੇ।
ਤੁਹਾਡੇ ਮੰਤਰੀ ਕੁਝ ਕਰਨਗੇ?
But I will ask the deputy commissioner, ਕੱਲ ਮੰਤਰੀ ਜੀ ਵੀ ਕਹਿ ਕੇ ਗਏ ਆ, ਮੈਂ ਦੁਬਾਰਾ ਵੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲ ਲੂੰਗਾ ਕਿ ਭਾਈ ਤੁਸੀਂ ਚੈਨਲਾਈਜੇਸ਼ਨ ਦੀ ਪ੍ਰਪੋਜ਼ਲ ਬਣਾ ਕੇ ਕੇਂਦਰ ਨੂੰ ਭੇਜੋ। ਵੰਸ ਪ੍ਰਪੋਜ਼ਲ ਤੁਸੀਂ ਭੇਜ ਦਿਓਗੇ, ਉਹਦੇ ਬਾਅਦ ਕੇਂਦਰੀ ਮੰਤਰੀ ਕੋ ਜਾਣਾ, ਪ੍ਰਧਾਨ ਮੰਤਰੀ ਜੀ ਕੋ ਜਾਣਾ, ਜਿਹਦੇ ਕੋ ਜਾਣਾ, ਮੈਂ ਝੋਲੀ ਅੱਡ ਕੇ ਜਾਊਂਗਾ ਕਿ ਭਾਈ ਇਹ ਪ੍ਰਪੋਜ਼ਲ ਆਈ ਆ, ਪੈਸੇ ਜਾਰੀ ਕਰੋ, ਅਸੀਂ ਚੈਨਲਾਈਜੇਸ਼ਨ ਕਰਨੀ ਹੈ। ਲੇਕਿਨ ਪ੍ਰਪੋਜ਼ਲ ਤੇ ਇਹਨਾਂ ਨੂੰ ਭੇਜਣੀ ਪੈਣੀ ਹੈ। ਲੇਕਿਨ ਇਹ ਭੇਜਣ, ਉਹਦੇ ਲਈ ਵੀ ਚਿੰਤਾ ਕਰਾਂਗਾ, ਉਹਦੇ ਲਈ ਵੀ ਇਹਨਾਂ ਨੂੰ ਬਾਰ-ਬਾਰ ਕਹੂੰਗਾ, ਯਾਦ ਦਿਲਾਊਂਗਾ ਕਿ ਭਾਈ ਪ੍ਰਪੋਜ਼ਲ ਭੇਜੋ।
ਕੀ ਲੱਗਦਾ ਜਿਹੜੀਆਂ ਤੁਹਾਡੀ ਕੇਂਦਰ ਦੀਆਂ ਸਕੀਮਾਂ ਨੇ, ਜਿਨ੍ਹਾਂ ਤੋਂ ਕਿਹਾ ਜਾ ਰਿਹਾ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੋਂ, ਪ੍ਰਧਾਨ ਮੰਤਰੀ ਦੀ ਫਲਾਣੀ ਯੋਜਨਾ ਤੋਂ, ਇਹ ਜਿਹੜੀਆਂ ਭਰਪਾਈ ਪੋਸੀਬਲ ਹੈ? ਉਹ ਅੰਕੜੇ ਜਿਹੜੇ ਨੇ, ਮਾਪਦੰਡ ਜਿਹੜੇ ਨੇ ਉਹ ਸਕੀਮਾਂ ਦੇ, ਕੀ ਲੱਗਦਾ ਉਹ ਮਾਪਦੰਡਾਂ ਦੇ ਤਹਿਤ ਇਹ ਨੁਕਸਾਨ ਦੀ ਭਰਪਾਈ ਹੋ ਸਕਦੀ ਹੈ?
ਨਿਸ਼ਚਿਤ ਰੂਪ ਨਾਲ ਹੋ ਸਕਦੀ ਆ, ਅਗਰ ਨੀਚੇ ਤੋਂ ਠੀਕ ਰਿਪੋਰਟ ਬਣੇਗੀ, ਠੀਕ ਅਸੈਸਮੈਂਟ ਹੋਏਗੀ ਔਰ ਉਹ ਅਸੈਸਮੈਂਟ ਬਣ ਕੇ ਹਰ ਜ਼ਿਲ੍ਹਾ ਵਾਈਜ਼ ਕਿ ਕਿੰਨੇ ਘਰ ਟੁੱਟੇ, ਕਿੰਨੇ ਘਰ ਬਣਨ ਵਾਲੇ ਆ, ਕਿੰਨੇ ਸਕੂਲਾਂ ਦਾ ਨੁਕਸਾਨ ਹੋਇਆ, ਜਿਹਦਾ ਪੈਸਾ ਉੱਥੋਂ ਆਣਾ ਹੈ, ਉਹ ਸਾਰੇ ਕੰਮਾਂ ਦੀ ਅਗਰ ਠੀਕ ਅਸੈਸਮੈਂਟ ਹੋ ਕੇ ਠੀਕ ਰਿਪੋਰਟ ਜਾਏਗੀ ਤੇ ਕੇਂਦਰ ਸਰਕਾਰ ਪੂਰੀ ਫਰਾਕ ਦਿਲੀ ਦੇ ਨਾਲ ਉਹ ਪੈਸੇ ਦੇਗੀ।
ਇਹ ਸਨ SubhashSharma, ਜਿਨ੍ਹਾਂ ਦਾ ਕਹਿਣਾ ਵੀ ਕੇਂਦਰ ਸਰਕਾਰ ਫਰਾਕ ਦਿਲੀ ਜਿਹੜੀ ਹੈ ਉਹ ਦਿਖਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੇਂਦਰ ਸਰਕਾਰ ਹੋਰ ਫਰਾਕ ਦਿਲੀ ਦਿਖਾਉਣ ਲਈ ਤਿਆਰ ਹੈ, ਪਰ ਜੇਕਰ Punjab ਸਰਕਾਰ ਸਹੀ ਰਿਪੋਰਟਾਂ ਜਿਹੜੀਆਂ ਕੇਂਦਰ ਨੂੰ ਭੇਜੇ, ਜਿਹਦੇ ਉੱਤੇ ਕੇਂਦਰ ਸਰਕਾਰ Punjab ਦੇ ਲੋਕਾਂ ਦੀਆਂ ਮੰਗਾਂ ਤੇ Punjab ਦੇ ਲੋਕਾਂ ਦੀਆਂ ਸਮੱਸਿਆਵਾਂ ਦੂਰ ਕਰੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ Punjab ਸਰਕਾਰ ਕੇਂਦਰ ਸਰਕਾਰ ਨੂੰ ਕੀ ਹੋਰ ਰਿਪੋਰਟਾਂ ਭੇਜਦੀ ਹੈ ਜਾਂ ਉਸ ਉਹਨਾਂ ਰਿਪੋਰਟਾਂ ਦੇ ਉੱਤੇ ਫਿਰ ਕੇਂਦਰ ਸਰਕਾਰ ਕਿਸ ਤਰ੍ਹਾਂ ਦਾ ਜਿਹੜਾ ਆਪਣਾ ਰਿਐਕਸ਼ਨ ਦਿੰਦੀ ਹੈ, ਕਿੰਨੀ ਕੁ ਜਿਹੜੀ ਰਾਹਤ Punjab ਨੂੰ ਦਿੰਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, Ropar.